ਇਕੱਤੀ ਸਾਲਾਂ ਬਾਅਦ ਭਗਵੰਤ ਮਾਨ ਸਰਕਾਰ ਨੇ ਕੱਚੇ ਸਫਾਈ ਸੇਵਕਾਂ ਦੀ ਮੰਗ ਕੀਤੀ ਪੂਰੀ, ਕੀਤਾ ਪੱਕਿਆਂ। ਵਿਧਾਇਕ ਬਟਾਲਾ ਨੇ ਵੰਡੇ ਦੋ ਸੌ ਛੱਤੀ ਨਿਯੁਕਤੀ ਪੱਤਰ, ਸਫਾਈ ਸੇਵਕਾਂ ਨੇ ਵਿਧਾਇਕ ਨੂੰ ਖੁਸ਼ੀ ਨਾਲ ਕੀਤਾ ਸਨਮਾਨਿਤ। ਬਟਾਲਾ ਨਗਰ ਨਿਗਮ ਦੇ ਦੋ ਸੌ ਛੱਤੀ ਕੱਚੇ ਸਫਾਈ ਸੇਵਕ ਜੋ ਪਿਛਲੇ ਇਕੱਤੀ ਸਾਲਾਂ ਤੋਂ ਪੱਕੇ ਹੋਣ ਲਈ ਲੜਾਈ ਲੜ ਰਹੇ ਸੀ। ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਗਈਆਂ, ਪਰ ਕਿਸੇ ਨੇ ਵੀ ਇਹਨਾਂ ਨੂੰ ਪੱਕਿਆ ਨਹੀਂ ਕੀਤਾ। ਪਰ ਹੁਣ ਭਗਵੰਤ ਮਾਨ ਦੀ ਸਰਕਾਰ ਨੇ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਉਦਮ ਸਦਕੇ ਇਹਨਾਂ ਦੋ ਸੌ ਛੱਤੀ ਕੱਚੇ ਸਫਾਈ ਸੇਵਕਾਂ ਨੂੰ ਪੱਕੇ ਕਰ ਦਿੱਤਾ, ਜਿਸ ਨੂੰ ਲੈ ਕੇ ਬਟਾਲਾ ਦੇ ਸ਼ਿਵ ਆਡੀਟੋਰੀਅਮ ਵਿਖੇ ਰੱਖੇ ਗਏ ਵਿਸ਼ੇਸ਼ ਸਮਾਗਮ ਵਿੱਚ ਇਹਨਾਂ ਦੋ ਸੌ ਛੱਤੀ ਕੱਚੇ ਸਫਾਈ ਸੇਵਕਾਂ ਨੂੰ ਪੱਕੇ ਹੋਣ ਦੇ ਨਿਯੁਕਤੀ ਪੱਤਰ ਵਿਧਾਇਕ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਸੌਂਪੇ ਗਏ। ਇਸ ਮੌਕੇ ਪੱਕੇ ਹੋਏ ਸਫਾਈ ਸੇਵਕ ਨੇ ਖੁਸ਼ੀ ਵਿੱਚ ਆ ਕੇ ਵਿਧਾਇਕ ਨੂੰ ਨੋਟਾਂ ਦੇ ਹਾਰ ਪਾ ਕੇ ਅਤੇ ਸਰੋਪੇ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਕੀ ਕਿਹਾ ਬਟਾਲਾ ਵਿਧਾਇਕ ਨੇ ਅਤੇ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਵਿੱਕੀ ਕਲਿਆਣ ਨੇ, ਤੁਸੀਂ ਵੀ ਸੁਣੋ।
ਇਹ ਜੀ ਇਹਨਾਂ ਲੋਕਾਂ ਨੇ ਸਾਨੂੰ, ਇਸ ਪਰਿਵਾਰ ਨੇ ਸਾਨੂੰ, ਇਸ ਪੰਜਾਬ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਸੀ। ਅੱਜ ਉਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹਨਾਂ ਤੇ ਇਹਨਾਂ ਦਾ ਜਿਹੜਾ ਕੰਮ ਕੀਤਾ ਹੈ, ਔਰ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ। ਸੋ ਕਹਿਣ ਦਾ ਭਾਵ ਇਹ ਬੜਾ ਵੱਡਾ ਕੰਮ ਸੀ ਔਰ ਬੜੀ ਮੰਗ ਵੱਡੀ ਸੀ। ਇਕੱਤੀ ਸਾਲ ਤੋਂ ਇਹ ਵਿਚਾਰੇ ਧਰਨੇ ਲਾਉਂਦੇ ਰਹੇ, ਬੜੀਆਂ ਸਰਕਾਰਾਂ ਆਈਆਂ, ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ। ਇਹ ਸਿਰਫ ਤੇ ਸਿਰਫ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਨੇ ਇਹਨਾਂ ਦਾ ਹੱਥ ਫੜਿਆ ਔਰ ਇਹਨਾਂ ਨੂੰ ਜੋ ਇਹਨਾਂ ਦੀਆਂ ਡਿਮਾਂਡਾਂ ਸੀ, ਮੰਗਾਂ ਸੀ, ਉਹਨਾਂ ਨੂੰ ਦੇਖੋ ਜੀ, ਮੁਸ਼ਕਲਾਂ ਤੇ ਫਿਰ ਜਦੋਂ ਕੰਮ ਕਰਨਾ ਹੈ, ਦਿੱਕਤਾਂ ਤੇ ਆਉਂਦੀਆਂ ਹੀ ਨੇ, ਠੀਕ ਆ।
ਮੁਸ਼ਕਲਾਂ ਕਿੰਨੀਆਂ ਚੁੱਕਣੀਆਂ ਪਈਆਂ?
ਬੜੀਆਂ ਦਿੱਕਤਾਂ ਆਈਆਂ, ਬੜੀਆਂ ਮੁਸ਼ਕਲਾਂ ਆਈਆਂ, ਬੜੀਆਂ ਅੜਚਣਾਂ ਆਈਆਂ, ਪਰ ਨੀਅਤ ਸਾਫ਼ ਸੀ। ਨੀਅਤ ਸਾਫ਼ ਹੋਣ ਕਰਕੇ ਸਾਡੇ ਇਹਨਾਂ ਲੋਕਾਂ ਦਾ ਜਿਹੜਾ ਕੰਮ ਸਿਰੇ ਲੱਗਾ ਜੀ।
ਅੱਜ ਬੜਾ ਖੁਸ਼ੀ ਦਾ ਦਿਨ ਵਾ ਕਿ ਜਿਹੜੇ ਆਮ ਪਾਰਟੀ ਸਰਕਾਰ ਵੱਲੋਂ ਸਾਡੇ ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਜੀ ਵੱਲੋਂ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਆਮ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਜਦੋਂ ਵੀ ਅਸੀਂ ਸੱਤਾ ਦੇ ਵਿੱਚ ਆਵਾਂਗੇ ਤੇ ਪਹਿਲ ਦੇ ਆਧਾਰ ਤੇ ਕਰਮਚਾਰੀਆਂ ਦਾ ਕੰਮ ਕੀਤਾ ਜਾਏਗਾ। ਅੱਜ ਉਸ ਵਾਅਦੇ ਨੂੰ ਅਮਲੀ ਜਾਮਾ ਪਹਿਨਾਇਆ ਗਿਆ ਵਾ ਔਰ ਅਸੀਂ ਜਿੰਨੇ ਵੀ ਕਰਮਚਾਰੀ ਆ, ਤਹਿ ਦਿਲੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।